ਆਹ ਦੇਖੋ ਬਾਈ ਮੰਡੀ ਦਾ ਹਾਲ ਮੀਂਹ ਤੋਂ ਬਾਅਦ, ਤੇ ਰੱਬ ਨੇ ਅੱਜ ਫੇਰ ਦੁਬਾਰਾ ਜਿਹੜਾ ਮੂੰਹ ਚੋਂ ਬੁਰਕੀ ਖੋਹਣੇ ਵਾਲਾ ਕੰਮ ਕਰਤਾ। ਕਹਿੰਦੇ ਹੁੰਦੇ ਵੀ ਰੱਬ ਸਭ ਨੂੰ ਰੋਟੀ ਦਿੰਦਾ ਹਨਾ, ਪਰ ਹੁਣ ਅੱਗੇ ਅੱਗੇ ਇਦਾਂ ਚੀਜ਼ ਮਹਿਸੂਸ ਹੁੰਦੀ ਹੈ ਵੀ ਰੱਬ ਰੋਟੀ ਜਿਹੜੀ ਮੂੰਹ ਚੋਂ ਖੋਹਣ ਦੀ ਕੋਸ਼ਿਸ਼ ਕਰਦਾ। ਇਸ ਵਾਰ ਲਗਾਤਾਰ ਜਦੋਂ ਦੀ ਕਣਕ ਬੀਜੀ ਉਹ ਤੋਂ ਬਾਅਦ ਦੇਖ ਲਓ ਵੀ ਪੰਜਾਬ 'ਚ ਕਣਕ ਦੀ ਫਸਲ ਦਾ ਕਿੰਨਾ ਨੁਕਸਾਨ ਜਿਹੜਾ ਹੋ ਗਿਆ ਹਨਾ। ਪਹਿਲਾਂ ਗੜਿਆਂ ਨੇ ਕਰਿਆ, ਉਹ ਤੋਂ ਬਾਅਦ ਫੇਰ ਗੜੇ ਪਏ ਦੋ ਵਾਰ, ਤੇ ਤੀਜੀ ਵਾਰ ਅੱਜ ਫੇਰ ਮੀਂਹ ਗੜੇ ਹਨਾ, ਤੇ ਕਿੰਨਾ ਲਗਾਤਾਰ ਨੁਕਸਾਨ ਆ ਜਿਹੜਾ, ਤੇ ਬੰਦਾ ਜੱਟ ਜ਼ਿਮੀਂਦਾਰ ਕੀ ਕਰੂਗਾ ਹੁਣ ਇਹ ਆਪ ਤੁਸੀਂ ਸੋਚ ਲਓ। ਤੇ ਮੁੜ ਕੇ ਸਾਡੇ ਜਿਹੜੇ ਜ਼ਿਮੀਂਦਾਰ ਆ, ਆਪਾਂ ਉਦਣ ਵੀ ਵੀਡੀਓ ਪਾਈ ਤੀ ਵੀ ਚਾਰ ਚਾਰ ਤਿੰਨ ਤਿੰਨ ਚਾਰ ਕੁਆਂਟਲ ਬੱਧੀ ਨਿਕਲ ਗਈ ਤੇ ਪੂੰਛਾਂ ਚੱਕ ਕੇ ਪਰਚੀਆਂ ਪਾਤੀਆਂ ਕੰਡਿਆਂ ਦੀਆਂ ਹਨਾ, ਵੀ ਆਹ ਦੇਖੋ ਵੀ ਐਤਕੀ ਤਾਂ ਰਿਕਾਰਡ ਟੁੱਟ ਗਏ ਫਲਾਣਾ ਗਏ। ਇਹ ਮੰਨ ਲਓ ਯਾਰ ਇੱਕ ਤਰ੍ਹਾਂ ਦੀ ਵੀ ਨਜ਼ਰੀ ਲੱਗ ਗਈ ਹੈ ਨਾ ਫਸਲ ਨੂੰ, ਤੇ ਉਹੀ ਕੰਮ ਹੋ ਗਿਆ ਵੀ ਥੋੜਾ ਬਹੁਤਾ ਸਾਡੇ ਲੋਕ ਵੀ ਨਹੀਂ ਸਬਰ ਰੱਖਦੇ, ਹੋਲੇ ਮਹੱਲਿਆਂ ਤੇ ਲੱਖਾਂ ਦੇ ਟਰੈਕਟਰ ਭੰਨੀ ਜਾਂਦੇ ਆ, ਹੋਲੇ ਮਹੱਲੇ ਤੇ ਜਾਂਦੇ ਆ ਤੇ ਸਟੰਟ ਕਰਦੇ ਆ, ਟਰੈਕਟਰ ਤੋੜਦੇ ਆ ਨਾ, ਦਸ ਦਸ ਲੱਖ ਨੂੰ ਟਰੈਕਟਰ ਹੋਇਆ ਵਾ। ਪਰ ਆਹ ਚੀਜ਼ਾਂ ਬਾਈ ਮਾੜੀਆਂ ਜਿਹੀਆਂ ਯਾਦ ਰੱਖ ਲਿਆ ਕਰੋ, ਚੇਤੇ ਰੱਖ ਲਿਆ ਕਰੋ ਵੀ ਜਿਹੜੀ ਫਸਲ ਆ ਐਵੇਂ ਨਹੀਂ ਮਤਲਬ ਕਿ ਥੈਲਿਆਂ 'ਚ ਪੈਂਦੀ, ਬੋਰੀਆਂ 'ਚ ਪੈਂਦੀ, ਤੇ ਉਹਦੇ ਪੈਸੇ ਬੜੇ ਔਖੇ ਆਉਣੇ ਆ ਖਾਤਿਆਂ ਦੇ ਵਿੱਚ ਹਨਾ। ਛੇ ਮਹੀਨੇ ਪੈਸੇ ਖੰਡਾ ਖੰਡਾ ਕੇ ਖੰਡਾ ਖੰਡਾ ਕੇ ਤੁਸੀਂ ਮਿਹਨਤ ਕਰਕੇ ਫਿਰ ਮੁੜ ਕੇ ਤੁਹਾਨੂੰ ਜਿਹੜਾ ਮੁੱਲ ਪੈਂਦਾ ਉਹਦਾ, ਪਰ ਤੁਸੀਂ ਇੱਕ ਇੱਕ ਦਿਨ ਦੇ ਵਿੱਚ ਇੰਨੇ ਵੱਡੇ ਵੱਡੇ ਨੁਕਸਾਨ ਕਰਦੇ। ਥੋੜ੍ਹਾ ਜਿਹਾ ਮੇਰਾ ਵੀਰ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ ਹਨਾ। ਹੁਣ ਆਹ ਮੀਂਹ ਨੇ ਦੇਖੋ, ਮੀਂਹ ਪਿਆ ਪੱਚੀ ਤੀਹ ਮਿੰਟ ਪੂਰਾ ਦੱਬ ਕੇ, ਹੁਣ ਇਹਨੇ ਸਾਰਾ ਜਿਹੜਾ ਕਹਿੰਦੇ ਆ ਵੀ ਰੋਲ ਕੇ ਰੱਖਤੀ ਫਸਲ ਆ। ਪਾਣੀ ਦੇਖੋ ਵੀ ਤਰਪਾਲਾਂ ਦੇ ਉੱਪਰ ਹਲੇ ਵੀ ਪਿਆ, ਜਿਹੜੀਆਂ ਢੇਰੀਆਂ ਉਹ ਬਿਲਕੁਲ ਗਿੱਲੀਆਂ, ਕੈਮਰੇ 'ਚ ਬੇਸ਼ੱਕ ਨਹੀਂ ਦਿਖਦੀਆਂ।
ਤਾਂ ਹੀ ਬਣਦਾ।
ਤੇ ਅੱਗੇ ਦੇਖੋ ਸਾਰੀ ਮੰਡੀ, ਚਲੋ ਤਰਪਾਲਾਂ ਦਾ ਪ੍ਰਬੰਧ ਹੈਗਾ ਸੀਗਾ, ਫਿਰ ਵੀ ਮਾੜਾ ਮੋਟਾ ਬਚਾਅ ਹੋ ਗਿਆ। ਤੇ ਬਾਕੀ ਮੇਰਾ ਵੀਰ ਤੁਸੀਂ ਜ਼ਰੂਰ ਯਾਰ ਜਿਹੜੇ ਵਾਧੂ ਦੇ ਹਜੇ ਨੁਕਸਾਨ ਆ ਉਹ ਨਾ ਕਰਿਆ ਕਰੋ ਹਨਾ।
ਖੜ ਜਾ, ਖੜ ਜਾ, ਦਰਦ ਕਦੋਂ ਤੱਕ ਵੀਡੀਓ।
ਤੇ ਬਾਕੀ ਜ਼ਰੂਰ ਦੱਸਿਓ ਬਾਈ ਤੁਹਾਡੇ ਏਰੀਏ 'ਚ ਕਿੱਦਾਂ ਮਤਲਬ ਕਿ ਜ਼ਿਆਦਾ ਨੁਕਸਾਨ ਤਾਂ ਨਹੀਂ, ਸਾਰੇ ਬੰਦੇ ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਭਰਾ ਆਪਣੇ ਵੀਡੀਓ ਦੇਖਣਗੇ। ਤੇ ਬਾਕੀ ਜਿਹੜੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਹਾਰਾਜ ਅੱਗੇ ਫਿਰ ਵੀ ਬਾਈ ਅਰਦਾਸ ਬੇਨਤੀ ਹੈ, ਕਿਉਂਕਿ ਉਹਦਾ ਭਾਣਾ ਮੰਨਣਾ ਪੈਂਦਾ ਵੀ ਚਲੋ ਮਹਾਰਾਜ ਹਲੇ ਵੀ ਤੂੰ ਮਿਹਰ ਭਰਿਆ ਹੱਥ ਰੱਖ, ਕਿਉਂਕਿ ਸ੍ਰਿਸ਼ਟੀ ਤੇਰੀ ਹੈ, ਤੂੰ ਹੀ ਚਲਾਉਣੀ ਹੈ।
ਥੋੜਾ ਜਿਹਾ ਹੌਲੀ ਹੌਲੀ ਚੱਲੀ।
ਇਸ ਚੀਜ਼ ਤੇ ਜ਼ਰੂਰ ਮਾੜੀ ਮੋਟੀ ਗੌਰ ਕਰ ਹਨਾ ਵੀ ਇੱਦਾਂ ਦੇ ਨੁਕਸਾਨ ਵਾਹਿਗੁਰੂ ਨਾ ਕਰੇ। ਇੱਧਰ ਵੀ ਦੇਖੋ ਵੀ ਪੂਰੀ ਮੰਡੀ 'ਚ ਬਾਈ ਜਿਹੜਾ ਜਿੰਨੇ ਵੀ ਬਾਰਦਾਨਾ ਜਿਹੜਾ ਭਰਿਆ ਵਾ ਤਾਂ ਕੱਟੇ ਭਰੇ ਵੇ ਤੇ ਉਹ ਪੂਰੇ ਗਿੱਲੇ ਹੋ ਗਏ। ਬਹੁਤ ਮਾੜਾ ਹਾਲ ਹੈ। ਬਾਰਿਸ਼ ਬਹੁਤ ਜ਼ਿਆਦਾ ਮਤਲਬ ਕਿ ਬੇਮੌਸਮੀ ਜਿਹੜੀ ਬਾਰਿਸ਼ ਹੋਈ ਹੈ, ਬਿਲਕੁਲ ਵੀ ਆਸ ਨਹੀਂ ਤੀ ਹੈਗੀ ਵੀ ਹਾਂ ਵੀ ਇੰਨਾ ਵੱਡਾ ਮਤਲਬ ਕਿ ਬਾਰਿਸ਼ ਮੀਂਹ ਆ ਵੱਡਾ ਪੈ ਜਾਊਗਾ, ਤਕੜਾ ਮੀਂਹ ਪੈ ਜਾਊਗਾ ਹਨਾ। ਤੇ ਆਹ ਦੇਖੋ ਕਿੱਦਾਂ। ਬਾਕੀ ਤੁਸੀਂ ਬਾਈ ਜ਼ਰੂਰ ਦੱਸਿਓ ਨਾ ਵੀ ਤੁਹਾਡੇ ਏਰੀਏ 'ਚ ਮਹਾਰਾਜ ਤੇ ਕਹਿੰਦੇ ਵੀ ਆਪਾਂ ਪੂਰੇ ਪੰਜਾਬ 'ਚ ਹੀ ਬਾਈ ਹਰੇਕ ਵਰਗ ਅਦਾਰੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਚਾਹੇ ਜ਼ਿਮੀਂਦਾਰ ਆ, ਚਾਹੇ ਕੋਈ ਬਾਈ ਦੁਕਾਨਦਾਰ ਆ, ਕੋਈ ਵੀ ਆ, ਮਤਲਬ ਕਿ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ।
ਖੜ ਜਾ, ਹੁਣ ਬਣਾ ਲੈਣ ਦੇ। ਐਂ ਤੇਰੀ ਇੱਕ ਡੇਢ ਮਿੰਟ ਦੀ ਹੋ ਜੂਗੀ।
ਸਾਰੇ ਬੰਦੇ ਜਿਹੜੇ ਸੁੱਖ ਸ਼ਾਂਤੀ ਦੀ ਰੋਟੀ ਖਾਣ, ਆਪਾਂ ਤਾਂ ਇਹੀ ਚਾਹੁੰਦੇ ਆ। ਤੇ ਬਾਕੀ ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਚਲੋ ਅਰਦਾਸ ਜ਼ਰੂਰ ਸੁਣਦਾ ਵਾਹਿਗੁਰੂ।